ਸਾਹਬ ਮੀਟਿੰਗ ਹੋਈ ਲੰਬਾ ਸਮਾਂ ਮੀਟਿੰਗ ਚੱਲੀ ਆ ਤੇ ਕੀ ਫੈਸਲਾ ਹੋਇਆ ਦੇਖੋ ਭਾਰਤਮਾਲਾ ਪ੍ਰੋਜੈਕਟ ਦੀ ਜ਼ਮੀਨਾਂ ਦੀ ਕੀਮਤ ਨੂੰ ਕਰਕੇ ਸਾਡਾ ਪਹਿਲਾਂ ਵੀ ਰੌਲਾ ਸੀ ਇਸ ਕਰਕੇ ਸਾਡੀ ਇਹਦੇ ਤੇ ਸਾਰੀ ਸਰਕਾਰ ਨਾਲ ਪਹਿਲਾਂ ਦੋ ਤਿੰਨ ਵਾਰੀ ਗੱਲ ਚੱਲੀ ਆ ਵੀ ਜਿੰਨਾ ਚਿਰ ਕਿਸਾਨਾਂ ਨੂੰ ਸੈਟੀਸਫਾਈ ਕਰਕੇ ਉਹਨਾਂ ਦੀ ਕੀਮਤਾਂ ਨੂੰ ਸੈਟੀਸਫਾਈ ਕਰਕੇ ਉਹਨਾਂ ਨਾਲ ਫੈਸਲਾ ਨਹੀਂ ਹੁੰਦਾ ਉਹਨਾਂ ਚਿਰ ਕਿਸੇ ਦੀ ਜ਼ਮੀਨ ਤੇ ਕੋਈ ਕਾਰਵਾਈ ਕੰਪਨੀ ਨਹੀਂ ਕਰੂਗੀ ਅਸੀਂ ਇਸ ਗੱਲ ਤੇ ਅੜੇ ਹੋਏ ਸੀ ਕਿ ਕੰਪਨੀ ਨੇ ਕਿਸਾਨਾਂ ਨੂੰ ਸਹਿਮਤ ਨਹੀਂ ਕੀਤਾ ਉਹਨਾਂ ਨੂੰ ਪੈਸੇ ਨਹੀਂ ਅਜੇ ਤੱਕ ਮਿਲੇ ਉਹਨਾਂ ਦੀ ਕੀਮਤਾਂ ਤੇ ਥੋੜੀ ਥੱਲੀ ਨਹੀਂ ਤੁਸੀਂ ਉਹ ਜ਼ਮੀਨਾਂ ਜ਼ਬਰੀ ਇੱਕ ਤਰੀਕ ਨੂੰ ਤੁਸੀਂ ਮਸ਼ੀਨਾਂ ਲੈ ਕੇ ਕਬਜ਼ਾ ਕਰਨਾਗੇ ਜਿਹੜੇ ਕਿਸਾਨ ਸੀ ਉਹਨਾਂ ਨੂੰ ਤੁਸੀਂ ਚੱਕ ਲਿਆ ਇਸ ਕਰਕੇ ਕੱਲ ਅਸੀਂ ਇਹਦੇ ਵਿਰੋਧ ਚਾਏ ਜਿਹਦੇ ਤੇ ਲਾਠੀ ਚਾਰਜ ਹੋਇਆ ਤੇ ਥੁਰਕੇ ਦੇ ਗੋਲੇ ਸਿੱਟੇ ਨੇ ਉਹਦੇ ਸਬੰਧ ਚ ਅਸੀਂ ਡੇਢ ਘੰਟਾ 2 ਘੰਟੇ 3 ਘੰਟੇ ਮੀਟਿੰਗ ਚੱਲੀ ਹੈ ਸਾਡੀ ਪ੍ਰਸ਼ਾਸਨ ਨਾਲ ਅਸੀਂ ਕਿਹਾ ਵੀ ਜਿੰਨਾ ਚਿਰ ਤੱਕ ਕਿਸਾਨਾਂ ਦਾ ਇਹ ਮਸਲੇ ਹੱਲ ਨਹੀਂ ਹੁੰਦੇ ਇਹ ਕੀਮਤਾਂ ਦੇ ਮਸਲੇ ਹੱਲ ਨਹੀਂ ਹੁੰਦੇ ਇਹਨਾਂ ਦੀ ਕੀਮਤ ਦੇ ਮਸਲੇ ਹੱਲ ਮ ਨਹੀਂ ਚੱਲਣਾ ਚਾਹੀਦਾ ਇਸ ਗੱਲ ਤੇ ਉਹ ਐਗਰੀ ਹੋਏ ਆ ਵੀ ਠੀਕ ਹੈ ਤੁਸੀਂ ਸਾਨੂੰ ਸਹਿਯੋਗ ਦਿਓ 5 ਦਿਨਾਂ ਦੇ ਵਿੱਚ ਇਹ ਪੂਰਾ ਡਾਕੂਮੈਂਟ ਵਗੈਰਾ ਤਿਆਰ ਕਰਨ ਦਾ ਸਾਡਾ ਸਮਾਂ ਹੋ ਗਿਆ ਉਹਨਾਂ ਚੇ ਸਾਡੀ ਟੀਮ ਹੈ ਜਿਹੜੀ ਜਿਲ੍ਹਾ ਟੀਮ ਉਹਨਾਂ ਨੂੰ ਸਹਿਯੋਗ ਦੇਊਗੀ ਕੋਈ ਗੱਲ ਨਹੀਂ ਦਾ ਗੱਠਨ ਵੀ ਹੋਇਆ ਜੀ ਇਸ ਨੂੰ ਲੈ ਕੇ ਕੋਈ ਕਮੇਟੀ ਦਾ ਗੱਠਨ ਵੀ ਹੋਆ ਕਮੇਟੀ ਸਾਡੀ ਕਮੇਟੀ ਹੈ ਜੀ ਜਿਹੜੀ ਜਿਲ੍ਹਾ ਕਮੇਟੀ ਉਹ ਉਹਨਾਂ ਨੂੰ ਗੱਲਬਾਤ ਕਰਨ ਜਾਊ ਉਹਦੇ ਕੋਲ ਸਾਰੇ ਦਸਤਾਵੇਜ਼ ਨੇ ਜਿਹੜੇ ਸਬੂਤ ਦੇਵਾਂਗੇ ਅਸੀਂ ਵੀ ਇਹਨਾਂ ਲੋਕਾਂ ਦੇ ਪੈਸੇ ਨਹੀਂ ਚੱਕੇ ਜੀ ਆਹ ਦੇਖੋ ਆਹ ਆਹ ਦਸਤੇਵਜ ਹੈ ਇਹਨਾਂ ਨੇ ਆ ਚਾਹਲ ਪਰਿਵਾਰ ਦੇ ਮੇਰੇ ਖ ਉਹਨਾਂ ਘਰਾਂ ਦੇ ਜਿਹੜੇ ਮਤਲਬ ਛੇਰਗੜ ਦੇ ਕਿੰਨੇ ਪਰਿਵਾਰ ਨੇ ਉਹਨਾਂ ਨੇ ਪੈਸੇ ਦੀ ਚੱਕੇ ਜਿੰਨੇ ਤੁਸੀਂ ਕਹਿੰਦੇ ਪੈਸੇ ਚੱਕਲੇ ਉਹ ਸਾਰੀਆਂ ਲਿਸਟਾਂ ਦੇਖ ਕੇ ਤੇ ਛੱਟ ਆਊਟ ਹੋਣੀਆਂ ਉਸ ਤੋਂ ਬਾਅਦ ਕੋਈ ਫੈਸਲਾ ਪ੍ਰਸ਼ਾਸਨ ਦਾ ਰਵਈਆ ਕਿਹੋ ਜਿਹਾ ਸੀਗਾ ਜਿਵੇਂ ਕੱਲ ਬੜੀ ਸ਼ਕਤੀ ਨਾਲ ਪੇਸ਼ ਦੇਖੋ ਪ੍ਰਸ਼ਾਸਨ ਦਾ ਰਵਈਆ ਤਾਂ ਜੀ ਇਹ ਹਜੇ ਤਾਂ ਗੱਲਬਾਤ ਦੇ ਵਿੱਚ ਦਾ ਠੀਕ ਹੀ ਹੁੰਦਾ ਸਭ ਦਾ ਰੁਪਈਆ ਫਿਰ ਉਹਨਾਂ ਨੇ ਆਪਣੀਆਂ ਜਿਹੜੀਆਂ ਗੱਲਾਂ ਕੀਤੀਆਂ ਨੇ ਉਹਨਾਂ ਨੇ ਵੀ ਕੀਤੀਆਂ ਸੀ ਜਿਹੜੀਆਂ ਆਪਣੀਆਂ ਕੀਤੀਆਂ ਕੋਈ ਕਿਸੇ ਗੱਲ ਕੋਈ ਇੰਨੀ ਹੋਈ ਨਹੀਂ ਸ਼ਾਂਤੀ ਜਿਹੜੀ ਹੈ ਉਹ 48 ਤੇ 72 ਲੱਖ ਦੇ ਵਿੱਚ ਬਣੀ ਹੋਈ ਸੀ ਜਿਹੜੀ ਦੇਖੋ ਅਜੇ ਲੱਖ ਦਾ 48 ਦਾ ਨਹੀਂ ਆਪਣਾ ਅਗਲੇ ਪਿੰਡਾਂ ਦਾ ਤੇ ਪਿਛਲੇ ਪਿੰਡਾਂ ਦੇ ਬੇਰਬੇ ਦਾ ਉਹਦੇ ਤਰੀਕੇ ਕਰਦੇ ਵਿੱਚ ਕੀਮਤਾਂ ਕਿਵੇਂ ਵਧਾਉਣੀਆਂ ਨੇ ਕਿਵੇਂ ਕਿੱਥੋਂ ਹੋਣੀਆਂ ਕਿਹੜੇ ਤਰੀਕੇ ਕੀ ਬਣਾਉਣਾ ਪਊਗਾ ਉਹ ਸਾਰੀ ਇਹਦਾ ਪ੍ਰੋਸੈਸ ਚਲਾਉਣ ਦੇ ਵਿੱਚ ਸਾਡੀ ਕਮੇਟੀ ਦਾ ਸਹਿਯੋਗ ਦੇ ਲੱਗਦਾ ਲੱਗਦਾ ਇੱਕ ਮਿੰਟ ਬਾਈ ਇੱਕ ਮਿੰਟ ਹੈਂ ਕਰਨਾ ਚੱਕ ਦਿੱਤਾ ਜਾਏਗਾ ਹਾਂ ਜੀ ਅੱਜ ਤਰ੍ਹਾਂ ਦਾ ਸਮਾਪਤ ਕਰ ਪਰਚਿਆਂ ਦਾ ਕੀ ਬਣੇਗਾ ਜਿਹੜੇ ਪਰਚੇ ਦਰਜ ਕੀਤੇ ਗਏ ਪਰਚੇ ਜਦ ਅਸੀਂ ਉਹਨਾਂ ਨੂੰ ਕਿਹਾ ਵੀ ਪਰਚੇ ਪਾ ਛੱਡ ਤੇ ਤਿੰਨ ਹੋਰ ਪਾ ਦੋ ਆ ਕਰੋੜ ਕਰੋੜ ਰੁਪਏ ਦੇ ਦੋ ਕਿਲੇ ਦਾ ਉਗਰਾਹਾਂ ਸਾਹਿਬ ਕੀ ਲੱਗਦਾ ਹੈ ਪ੍ਰਸ਼ਾਸਨ ਵੱਲੋਂ ਇਸ ਮਸਲੇ ਦਾ ਜਲਦ ਹੱਲ ਕੀਤਾ ਜਾਵੇਗਾ ਦੇਖੋ ਅਸੀਂ ਐਂ ਤਾਂ ਨਹੀਂ ਕਹਿ ਸਕਦੇ ਕਿਉਂਕਿ ਸਰਕਾਰਾਂ ਵਾਅਦੇ ਕਰਦੀਆਂ ਨੇ ਉਹਦੇ ਤੇ ਪੂਰੇ ਨਹੀਂ ਉਤਰਦੀਆਂ ਸਾਨੂੰ ਐ ਨਹੀਂ ਕਹਿ ਸਕਦੇ ਵੀ ਇਹ ਹੱਲ ਹੋ ਜੂ ਅੱਜ ਦੀ ਘੜੀ ਇਹ ਕਹਿ ਸਕਦੇ ਆ ਵੀ ਜਿਹੜੀ ਗੱਲਬਾਤ ਹੋਈ ਹੈ ਗੱਲਬਾਤ ਦੇ ਜਦੋਂ ਮੰਨ ਗਏ ਸਹਿਮਤੀ ਦੇਤੀ ਫਿਰ ਇਹ ਕਹਿਣੇ ਪੈਣਾ ਵੀ ਹਾਂ ਸਾਡੀ ਸਹਿਮਤੀ ਬਣ ਗਈ ਪਰ ਅਸੀਂ ਕਈ ਵਾਰੀ ਸਾਡੇ ਨਾਲ ਵਾਦੇ ਹੁੰਦੇ ਨੇ ਕਈ ਵਾਰੀ ਮੁਕਰਦੇ ਨੇ ਇਹ ਵਾਰ-ਵਾਰ ਮੁਕਰਦੇ ਨੇ ਅਸੀਂ ਯਾਰ ਕਦੇ ਯਕੀਨ ਨਹੀਂ ਕਰਦੇ ਹੁੰਦੇ ਅਸੀਂ ਕਹਿੰਦੇ ਹੁੰਦੇ ਸਰਕਾਰਾਂ ਵਾਦੇ ਕਰਦੀਆਂ ਹੁੰਦੀਆਂ ਨੇ ਤੇ ਮੁਕਰਦੀਆਂ ਹੁੰਦੀਆਂ ਨੇ ਤਾਂ ਧੰਨਵਾਦ ਜੀ ਧੰਨਵਾਦ ਮੀਟਿੰਗ ਇਹਨਾਂ ਨਾਲ ਚੱਲਦੀ ਆ ਲੰਬੇ ਸਮੇਂ ਦੇ ਚੱਲਦੀ ਆ ਕਿਸਾਨ ਯੂਨੀਅਨ ਔਰ ਸਾਰੇ ਸਿਗੇ ਤੇ ਇਹਨਾਂ ਦਾ ਕੁਛ ਇਸ਼ੂ ਸੀਗੇ ਕਿ ਕੁਝ ਬੰਦਿਆਂ ਦੇ ਪੇਮੈਂਟ ਨਹੀਂ ਦਿੱਤੇ ਗਏ ਕੁਝ ਹੋਰ ਇਹੋ ਜਿਹੇ ਇਸ਼ੂ ਸੀਗੇ ਓਡੀਸੀ ਸਾਹਿਬ ਤੇ ਇਹਨਾਂ ਦੀ ਸਾਰੀ ਟੀਮ ਨੇ ਸੁਣ ਲਿਆ ਸੋ ਇਹਨਾਂ ਨੂੰ ਕਿਹਾ ਕਿ ਤੁਸੀਂ ਆਪ ਦੀ ਜਿਹੜਾ ਹੈਗਾ ਰਿਪਰੈਜ਼ੈਂਟੇਸ਼ਨ ਦਿਓ ਔਰ ਜੋ ਜੋ ਇਸ਼ੂਜ਼ ਨੇ ਉਹ 4-5 ਦਿਨਾਂ ਦੇ ਵਿੱਚ ਸੋਲਵ ਕੀਤੇ ਜਾਣਗੇ ਔਰ ਐਡਮਿਨਿਸਟ੍ਰੇਸ਼ਨ ਵੀ ਕੈਂਪ ਲਾ ਕੇ ਇਹਨੂੰ ਪ੍ਰਾਇੋਰਟੀ ਤੇ ਇਨੂੰ ਖਤਮ ਕਰੇਗੀ ਔਰ ਉਨੀ ਦੇਰ ਲਈ ਜਿਹੜਾ ਹੈਗਾ ਇਹ ਇਹਨਾਂ ਦਾ ਕੋਈ ਵੀ ਜਿਹੜੀ ਉਹ ਕਾਰਵਾਈ ਦੀ ਗੱਲ ਕਰਦੇ ਸੀ ਉਹ ਨਹੀਂ ਹੋਏਗਾ ਔਰ ਇਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਇਹਨਾਂ ਨੂੰ ਦੱਸਿਆ ਕਿ ਆਪਣਾ ਜਿਹੜਾ ਧਰਨਾ ਵਗੈਰਾ ਜਾਂ ਹੋਰ ਜਿਹੜੀ ਅੰਰੈਸਟ ਨੇ ਖਤਮ ਕਰੋ ਤਾਂ ਕਿ ਐਡਮਿਨਿਸਟ੍ਰੇਸ਼ਨ ਜਿਹੜਾ ਆਪਣਾ ਕੰਮ ਕਰ ਸਕੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹਨੂੰ ਵਾਪਸ ਕਰ ਦੇਣਾ ਹੈ ਕਿਸਾਨਾਂ ਦੇ ਨਾ ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ ਪੇਮੈਂਟ A ਦੇ ਨਹੀਂ ਗਈ B ਦੇ ਚਲੇਗੀ ਜਿਹੜੀ ਐਡਮਿਨਿਸਟ੍ਰੇਟਿਵ ਟਾਈਪ ਹੁੰਦੇ ਨੇ ਕੁਝ ਹੋਰ ਹੁੰਦੇ ਉਹੋ ਜੇ ਸੀਗੇ ਉਹ ਫਿਰ ਨੀ ਸਾਹਿਬ ਨੇ ਇੱਥੇ ਕੈਂਪ ਵਗੈਰਾ ਲਾ ਕੇ ਇਹਨੂੰ ਪ੍ਰਾਇੋਰਟੀ ਦੇ ਉੱਤੇ ਕਰੇਗਾ ਕਿਉਂਕਿ ਗਵਰਨਮੈਂਟ ਦਾ ਵੀ ਪਰਪਸ ਵਹੀ ਹੈ ਕਿ ਜਿਹੜੇ ਮਸਲੇ ਹੱਲ ਹੋਣ ਔਰ ਜਿਹੜਾ ਪ੍ਰਕਿਰਿਆ ਜਿਹੜੀ ਉਹ ਤੇਜ਼ੀ ਦੇ ਨਾਲ ਹੋ ਰਹੀ ਹੈ ਜਿਸ ਤਰ੍ਹਾਂ ਮਾਮਲੇ ਦਰਜ ਹੋਏ ਨੇ ਸਨਾਂ ਦੇ ਉੱਪਰ ਵੀ ਹੋਏ ਨੇ ਕਿਉਂਕਿ ਜਗਮੀ ਹੋਏ ਸੀਗੇ ਦਰਜ ਤੋਂ ਵੱਧ ਨਹੀਂ ਉਹ ਹਲੇ ਉਹਦੇ ਤੇ ਅਸੀਂ ਕੋਈ ਕਿਉਂਕਿ ਇਹ ਕੰਡਿਸ਼ਿਵ ਐਟਮੋਸਫੇਅਰ ਹਲੇ ਹਲੇ ਕੋਈ ਉਹਨੂੰ ਮਤਲਬ ਪੈਂਡਿੰਗ ਹੈ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ ਕਿਉਂਕਿ ਹਲੇ ਤਾਂ ਪਹਿਲੀ ਪ੍ਰਾਇੋਰਟੀ ਤਾਂ ਇਹੀ ਹੈ ਕਿ ਜਿਹੜਾ ਇਹ ਐਡਮਿਨਿਸਟ੍ਰੇਟਿਵ ਸਿਚੁਏਸ਼ਨ ਹੈ ਇਹਨੂੰ ਠੀਕ ਕੀਤਾ ਜਾਵੇ ਔਰ ਤਾਂ ਕਿ ਇਹ ਬਹੁਤ ਦੇਰ ਦਾ ਰੁਕਿਆ ਵੀ ਹੋਇਆ ਇਹਨੂੰ ਪ੍ਰੋਸੈਸ ਸ਼ੁਰੂ ਕੀਤਾ ਜਾਵੇ ਪ੍ਰੋਜੈਕਟ ਨੂੰ ਸਿਰੇ ਚੜਾ ਸਿਰੇ ਚੜਾ ਮੇਰ ਖਿਆਲ ਮਨ ਕਰਨਾ ਸੀ ਕਿ ਜੇ ਸਾਨੂੰ ਘੱਟ ਜਿਹੜਾ ਮੁਆਵਜ਼ਾ ਦਿੱਤਾ ਗਿਆ ਉਹ ਸਾਰੇ ਐਡਮਿਨਿਸਟ੍ਰੇਸ਼ਨ ਵਰਕ ਆਊਟ ਸਾਰੇ ਸਾਰੀ ਡਿਸਕਸ਼ਨ ਹਾਂਜੀ ਕਮੇਟੀ ਸਾਹਿਬ ਜੀ ਕਮੇਟੀ ਬਣਦੀ